ਕੁਛ ਵੀ ਨਹੀਂ ਮੰਨਦੇ ਇਹਨਾਂ ਨੂੰ, ਜਾਣਦੇ ਨੇ ਵੀ ਇਹ ਕਾਇਰ ਨੇ ਸਾਰੇ। ਜਿਹੜਾ ਰਾਜ ਮਗਰ ਭੱਜ ਲਵੇ ਉਹ ਕਹਾਂ ਸੂਰਮਾ ਹੁੰਦਾ, ਜਿਹੜਾ ਮਾਇਆ ਮਗਰ ਭੱਜ ਲਵੇ ਸੂਰਮਾ ਹੁੰਦਾ, ਕਾਇਰ ਹੁੰਦਾ। ਤਾਂ ਝੂਠ ਮਗਰ ਜਿਹੜਾ ਭੱਜੇ ਉਹ ਸੂਰਮਾ ਹੁੰਦਾ। ਸੂਰਮਾ ਤਾਂ ਉਹਨੂੰ ਮੰਨਿਆ ਗੁਰਬਾਣੀ ਨੇ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਇਹ ਜਿਹੇ ਕਿਉਂ ਨਹੀਂ ਬਣੇ ਫਿਰ?
ਸੂਰਾ।
ਪਰਮਾਰਥ ਵਾਸਤੇ ਲੜੇ।
ਜਬ ਪੂਰਨ ਕਰਤਾ ਪ੍ਰਭ ਸੋਏ, ਤਬ ਜਮ ਕੀ ਤਰਾਸ ਕਹੋ ਕਿਸ ਹੋਏ।
ਤਬ ਜਮ ਕੀ ਤਰਾਸ ਕਹੋ ਕਿਸ ਹੋਏ। ਜਮ ਕੀ ਤਰਾਸ ਕਿਹਨੂੰ? ਭਰਮ ਚੋਂ ਭੈ ਕਿੱਥੇ ਪੈਦਾ ਹੋ ਜੂ? ਭਰਮ ਚੋਂ ਹੀ ਭੈ ਪੈਦਾ ਹੁੰਦਾ ਹੈ। ਹਾਂਜੀ।
ਜਬ ਅਵਗਤ ਅਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ।
ਜਬ ਅਬਿਗਤ, ਜਦੋਂ ਅਬਿਗਤ ਹੋ ਗਿਆ ਹੈ, ਫਿਰ ਹੋ ਗਿਆ, ਟਿਕ ਗਿਆ,
ਅਗੋਚਰ,
ਅਗੋਚਰ ਹੋ ਗਿਆ,
ਪ੍ਰਭ ਏਕਾ,
ਇੰਡੀਪੈਂਡੈਂਟ ਹੋ ਗਿਆ, ਆਜ਼ਾਦ ਹੋ ਗਿਆ। ਆਜ਼ਾਦ ਹੋ ਜਾਣਾ ਅਗੋਚਰ ਨੂੰ। ਆਜ਼ਾਦ ਹੈ, ਕਿਸੇ ਦੇ ਗੋਚਰ ਨਹੀਂ ਹੈ ਕਿ ਡਿਪੈਂਡੈਂਟ ਨਹੀਂ ਰਿਹਾ ਹੁਣ। ਪੂਰਨ ਬ੍ਰਹਮ ਇੰਡੀਪੈਂਡੈਂਟ ਹੁੰਦਾ ਹੈ। ਹੁਕਮ 'ਚ ਰਹਿਣਾ ਹੋਰ ਕੁਛ ਹੈ, ਪਰ ਡਿਪੈਂਡੈਂਟ ਤਾਂ ਹੈ ਨਹੀਂ ਹੁਣ ਉਹ ਕਿਸੇ ਤੇ। ਡਿਪੈਂਡੈਂਟ ਕਾਹਦੇ ਵਾਸਤੇ ਮੈਨੂੰ ਦੱਸੋ? ਪੂਰਨ ਬ੍ਰਹਮ ਕਾਹਦੇ ਵਾਸਤੇ ਡਿਪੈਂਡੈਂਟ ਹੈ? ਉਹ ਤਾਂ ਆਪੇ ਪੂਰਾ, ਉਹ ਤਾਂ ਕੁਝ ਵੀ ਨਹੀਂ ਚਾਹੀਦਾ। ਜਦੋਂ ਕੁਝ ਸਾਨੂੰ ਚਾਹੀਦਾ, ਲੋੜ ਹੈ, ਉਦੋਂ ਡਿਪੈਂਡੈਂਟ ਆ ਅਸੀਂ। ਪੂਰਨ ਬ੍ਰਹਮ ਡਿਪੈਂਡੈਂਟ ਨਹੀਂ, ਅਗੋਚਰ ਹੈ।
ਉਹ ਪਹਿਲੋਂ ਕਹਿੰਦਾ ਜਦ ਪੂਰਨ ਕਰਤਾ ਪ੍ਰਭ ਸੋਏ।
ਪੂਰਨ ਤੇ ਬਿਨਾਂ ਸੱਚਖੰਡ ਜਾ ਹੀ ਨਹੀਂ ਸਕਦਾ। ਅਧੂਰੇ ਤਾਂ ਇੱਥੇ ਰਹਿਣਗੇ। ਇੱਥੇ ਵਾਲੇ ਜਿਹੜੇ ਨੇ, ਜਿੰਨਾ ਚਿਰ ਬ੍ਰਹਮ ਅਗੋਚਰ ਨਹੀਂ ਹੈ, ਡਿਪੈਂਡੈਂਟ ਹੈ। ਅਸੀਂ ਤਾਂ ਸਾਰੇ ਸਾਹ ਤੇ ਵੀ ਡਿਪੈਂਡੈਂਟ ਆ, ਹਵਾ ਤੇ ਡਿਪੈਂਡੈਂਟ ਆ, ਪਾਣੀ ਤੇ ਡਿਪੈਂਡੈਂਟ ਆ, ਅਸੀਂ ਤਾਂ ਸਭ ਕਾਹੇ ਤੇ ਡਿਪੈਂਡੈਂਟ ਆ। ਹਾਂਜੀ।
ਜਬ ਅਵਿਗਤ ਅਗੋਚਰ ਪ੍ਰਭ ਏਕਾ।
ਅਵਿਗਤ ਹੈ ਹੁਣ, ਬ੍ਰਹਮ ਤਾਂ ਅਵਗਤ ਹੈ ਨਹੀਂ, ਅਵਿਗਤ ਹੁਣ ਇਹਦੀ ਗਤੀ ਨਹੀਂ ਬਦਲਣੀ ਹੈਗੀ। ਪਰਮ ਗਤੀ ਨੂੰ ਪ੍ਰਾਪਤ ਕਰ ਗਿਆ ਨਾ। ਪਰਮ ਗਤੀ ਅਵਗਤੀ ਹੁੰਦੀ ਹੈ। ਸੰਸਾਰ ਜਿੱਥੇ ਜਿਹੜੇ ਸੰਸਾਰ ਦੇ ਵਿੱਚ ਉਚਾਈ ਤੇ ਪਹੁੰਚਣਾ ਸੀ ਉਹ ਤਾਂ ਪਹੁੰਚ ਗਿਆ। ਉਹ ਤੋਂ ਗਾਹਾਂ ਹੁਣ ਜਾ ਕੇ ਕਿੱਥੇ ਕੀ ਜਾਣਾ? ਆਪਣੇ ਘਰ ਜਾਣ ਦਾ ਪਹੁੰਚ ਗਿਆ। ਘਰ ਜਾ ਬਹੁਤ ਖੁੱਲ੍ਹਾ ਹੈ, ਘਰ ਦੇ ਵਿੱਚ ਅੰਦਰ ਕਿੱਥੇ ਕਿੱਥੇ ਫਿਰਦਾ ਉਹ ਗੱਲ ਕੋਈ ਨਹੀਂ। ਮਹਿਲ 'ਚ ਪਹੁੰਚ ਗਿਆ, ਮਹਿਲ ਕਿੱਡਾ ਬੜਾ ਹੈ, ਮਹਿਲ ਦੇ ਅੰਦਰ ਅੰਦਰ ਜਿੱਥੇ ਜਾਂਦਾ ਉਹ ਗਤੀ ਨਹੀਂ ਮੰਨੀ ਜਾਂਦੀ, ਉਹ ਤਾਂ ਅੰਦਰ ਹੈ ਆਪਣੇ।
ਉੱਚੇ ਤੇ ਉੱਚਾ ਭਗਵੰਤ
ਅੰਦਰ ਹੈ ਮਹਿਲ ਦੇ, ਆਪਣੇ ਘਰ ਦੇ ਅੰਦਰ ਜਿਹੜਾ ਤੁਰਨਾ ਫਿਰਨਾ ਉਹ ਥੋੜੀ ਆ ਬਈ ਹੁਣ ਗਾਹਾਂ
ਉਹ ਫਿਰ ਅਵਗਤੇ ਮੰਨਿਆ ਜਾਊਗਾ।
ਉੱਥੇ ਅਭਿਗਤ ਜਾ ਰਿਹਾ। ਜਦ ਸਫ਼ਰ ਵਿਚਾਲੇ ਸਫ਼ਰ ਹੈ, ਘਰ 'ਚ ਤੁਰਨਾ ਫਿਰਨਾ ਸਫ਼ਰ ਨਹੀਂ ਹੁੰਦਾ, ਉੱਥੇ ਹੁੰਦੀ ਹੈ ਸੈਰ।
ਇਹਦੇ ਵਿੱਚ ਚੱਲਦਾ।
ਉਹ ਤਾਂ ਆਪਣਾ ਬਾਗ ਹੈ, ਰੋਜ਼ ਸੈਰ ਕਰਦਾ। ਉੱਥੇ ਸੈਰ ਲਿਖਿਆ ਹੋਇਆ, ਅਬਿਗਤ ਹੋ ਕੇ ਸੈਰ ਕਰਦਾ, ਫਿਰ ਉਹ ਮੁਸਾਫਰੀ ਨਹੀਂ ਹੈ ਉੱਥੇ।
ਹਰ ਕਾ ਬਾਗਰਾ।
ਹਾਂ, ਹਰ ਕਾ ਬਾਗਰਾ ਉੱਥੇ।
ਜਬ ਅਬਿਗਤ ਅਗੋਚਰ ਪ੍ਰਭ ਏਕਾ, ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ।
ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ। ਚਿੱਤਰ ਗੁਪਤ ਨੇ ਲੇਖਾ ਕਿਹਨੂੰ ਪੁੱਛਣਾ ਸੀ? ਉੱਥੇ ਲੇਖਾ ਹੈ ਨਹੀਂ। ਉਹ ਸੰਸਾਰੀਆਂ ਦਾ ਪੁੱਛੂ ਚਿੱਤਰ ਗੁਪਤ, ਚਿੱਤਰ ਗੁਪਤ ਥੱਲੇ ਆ ਗਿਆ। ਚਿੱਤਰ ਗੁਪਤ ਬੰਦੇ ਨੇ, ਉਹ ਚਿੱਤੇ ਹੈ ਜਿਹੜਾ ਲੇਖਾ ਪੁੱਛਦਾ। ਉੱਥੇ ਲੇਖੇ ਵਾਲੀ ਕਿਹੜੀ ਗੱਲ ਹੈਗੀ? ਜਾਣੀ ਇਹਨਾਂ ਨੂੰ ਕਿਹਾ ਵੀ ਜਦੋਂ ਇਹ ਹੋ ਜਾਂਦਾ ਫਿਰ ਚਿੱਤਰਗੁਪਤ ਲੇਖਾ, ਫਿਰ ਚਿੱਤਰਗੁਪਤ ਕਿੱਥੇ ਹੁੰਦਾ, ਕਿਹਨੂੰ ਲੇਖਾ ਪੁੱਛਦਾ ਉਹ? ਇਹਦਾ ਮਤਲਬ ਚਿੱਤਰਗੁਪਤ ਵੀ ਉਦੋਂ ਹੁੰਦਾ ਨਹੀਂ, ਵਿਸ਼ਨੂੰ ਵੀ ਉਦੋਂ ਹੁੰਦਾ ਨਹੀਂ। ਤੇ ਚਿੱਤਰਗੁਪਤ ਕਿਹਨੂੰ ਲੇਖਾ ਪੁੱਛਣਾ ਸੀ ਬਈ? ਇੱਥੇ ਵੀ ਇਹ ਹੈ ਕਿ ਜਦੋਂ ਇਹ ਇੱਕੋ ਹੀ ਹੁੰਦਾ, ਜੋ ਰਚਨਾ ਨਹੀਂ ਹੁੰਦੀ, ਇਹ ਗੱਲ ਹੈ ਇੱਥੇ। ਜਦ ਪੂਰਨ ਬ੍ਰਹਮੇ ਹੁੰਦਾ ਆਪਣੇ ਘਰ ਦੇ ਵਿੱਚ ਸਥਿਤ, ਫਿਰ ਉਦੋਂ ਚਿੱਤਰਗੁਪਤ ਸਾਰੇ ਜਿਵੇਂ ਪਹਿਲਪੁਰੀਏ ਪੁੰਡਰਕ ਬੰਦੋ, ਜਦ ਪਹਿਲਪੁਰੀਏ ਆਪਣੇ ਇੱਕੋ ਪੁਰੀ ਦੇ ਵਿੱਚ ਸੱਚਖੰਡ ਸਾਰੇ ਹੀ ਨੇ, ਸਾਰੇ ਉਹਦੇ ਕਮਲ ਖਿੜੇ ਹੋਏ ਨੇ। ਸਤਜੁਗ ਸੱਤ ਕਹੇ ਸਭ ਕੋਈ, ਜਦ ਸਤਜੁਗ ਦੇ ਵਿੱਚ ਸਾਰੇ ਸੱਤ ਬੋਲਣ ਦੀ ਸਮਰੱਥਾ ਰੱਖਦੇ ਨੇ। ਘਰ ਘਰ ਗੁਰਮੁਖੀ ਭਗਤੀ ਹੋਈ, ਘਰ ਦੇ ਸਾਰ ਘਰ ਦੇ ਵਿੱਚ ਗੁਰਮਤਿ ਦੀ ਸੋਝੀ ਹੈ। ਉੱਥੇ ਚਿੱਤਰਗੁਪਤ ਲੇਖਾ ਕਿਹਨੂੰ ਪੁੱਛੂਗਾ? ਕੋਈ ਜਨਮ ਮਰਨ ਚਾਹੀਦੀ ਜਦ ਉਹੀ ਗੱਲ ਚੱਲਣੀ ਹੈ। ਸੂਈ ਰਚਨਾ ਨਹੀਂ ਹੈ ਜੋ ਹੈਗੀ, ਰਚਨਾ ਨਹੀਂ ਹੈ। ਤੁਸੀਂ ਇਹ ਮਤ ਸਮਝੋ ਵੀ ਰਚਨਾ ਦੇ ਵਿੱਚੋਂ ਅਸੀਂ ਸੱਚਖੰਡ ਦੀ ਗੱਲ ਕਰ ਰਹੇ ਹਾਂ। ਇਹ ਅਸ਼ਟਪਦੀ ਵਿੱਚ ਜੋ ਰਚਨਾ ਹੈ ਉਹਦੀ ਅਜੋ ਰਚਨਾ ਨਹੀਂ ਹੈ, ਚਿੱਤਰਗੁਪਤ ਹੈ ਉਹਦੀ। ਚਿੱਤਰਗੁਪਤ ਨੇ ਲੇਖਾ ਕਿਹਨੂੰ ਪੁੱਛਣਾ? ਜਬ ਅਬਿਗਤ
ਅਗੋਚਰ ਪ੍ਰਭ ਏਕਾ,
ਅਗੋਚਰ ਕਿਸੇ ਦੇ ਅੰਡਰ ਨਹੀਂ, ਕਿਸੇ ਦੇ ਅੰਡਰ ਆਣਾ ਸੀ ਕਿਸੇ ਦੇ, ਫਿਰ ਉੱਥੇ ਚਿੱਤਰਗੁਪਤ ਦੇ ਅੰਡਰ ਹੋ ਗਏ, ਚਿੱਤਰਗੁਪਤ ਦੇ ਅੰਡਰ ਹੋ ਗਏ ਨਾ। ਅਗੋਚਰ ਹੈ ਜਦ ਕਿਸੇ ਦੇ ਅੰਡਰ ਨਹੀਂ ਹੈ, ਫਿਰ ਇਹਨੂੰ ਲੇਖਾ ਕੌਣ ਪੁੱਛੂਗਾ?
ਤਬ ਚਿੱਤਰ ਗੁਪਤ ਕਿਸ ਪੂਛਤ ਲੇਖਾ।
ਕਿਹਨੂੰ ਲੇਖਾ ਪੁੱਛਣਾ ਸੀ? ਉਦੋਂ ਲੇਖਾ ਨਹੀਂ ਹੁੰਦਾ, ਜੋ ਰਚਨਾ ਤੋਂ ਪਹਿਲਾਂ ਦੀ ਉਹ ਗੱਲ ਹੈ ਸਾਰੀ। ਅਸ਼ਟਪਦੀ ਹੈ ਚੱਲੂਗੀ, ਇਹ ਰਚਨਾ ਨਹੀਂ ਹੈਗੀ ਉਹ।
ਇਹਦਾ ਮਤਲਬ ਹੈ ਜਿਹੜਾ ਤੁਸੀਂ ਵਿਸ਼ਨੂੰ ਮੰਨੀ ਬੈਠੇ ਹੋ, ਰਚਨਾ ਵਿਸ਼ਨੂੰ ਤੋਂ ਸ਼ੁਰੂ ਹੁੰਦੀ ਹੈ, ਫਿਰ ਚਿੱਤਰਗੁਪਤ ਕਦ ਬਣਾਏ, ਕਿਹਨੇ ਬਣਾਏ ਭਾਈ? ਉਹ ਤੁਸੀਂ ਦੱਸਦੇ ਹੀ ਨਹੀਂ। ਚਿੱਤਰਗੁਪਤ ਕਿਸ ਪੂਛਤ ਲੇਖਾ।
ਲੇਖਾ।
ਹਾਂ,
ਜਬ ਨਾਥ ਨਿਰੰਜਨ ਅਗੋਚਰ ਅਗਾਧੇ, ਤਬ ਕੌਣ ਛੁਟੇ ਕੌਣ ਬੰਧਨ ਬਾਧੇ।
ਜਬ ਨਾਥ ਹੈ ਇੱਕੋ ਕੱਲਾ ਹੀ, ਇਹਦੇ ਲਫ਼ਜ਼ ਅੱਡ ਅੱਡ ਨਾਂ ਲਏ ਹੋਏ ਨੇ। ਜਬ ਨਾਥ ਨਿਰੰਜਨ, ਨਾਥ ਜਿਹੜੇ ਨੇ ਜੋਗੀ ਨੇ, ਉਹ ਨਿਰੰਜਨ ਕਹਿੰਦੇ ਨੇ, ਲਫ਼ਜ਼ ਵਰਤਦੇ ਨੇ।
ਨਿਰੰਜਨ ਅਗੋਚਰ,
ਅਲਖ ਨਿਰੰਜਨ।
ਇੱਥੇ ਨਾਥਾਂ ਦਾ ਲਫ਼ਜ਼ ਵਰਤੇ ਜੋਗੀਆਂ ਨੂੰ। ਜੇ ਨਾਥ ਨਿਰੰਜਣੇ ਜਦ ਜਿਹਨੂੰ ਤੁਸੀਂ ਜੋਗੀਆਂ ਨੂੰ ਕਹਿੰਦੇ, ਕਦੇ ਜੋਗੀਆਂ ਨੂੰ ਕਿਹਾ, ਕਦੇ ਪੰਡਤ ਨੂੰ ਕਿਹਾ, ਕਦੇ ਕਿਸੇ ਨੂੰ ਕਿਹਾ। ਸਾਰੀਆਂ ਭਾਸ਼ਾਵਾਂ ਤਾਂ ਲਈਆਂ ਹੋਈਆਂ ਨੇ, ਤਾਂ ਸਾਰੇ ਆਉਣੇ ਨਾ ਕਲੈਕਟਿਵ। ਜੇ ਨਾਥ ਨਿਰੰਜਣ ਨਾ ਕਹਿੰਦੇ ਜੋਗੀ ਤਾਂ ਬਚ ਗਏ ਸੀ। ਉਹ ਪੰਡਤ ਦੀ ਗੱਲ ਹੈ, ਚਿੱਤਰਗੁਪਤ ਵਾਲੀ
ਲੇਖਾ ਉਹ ਕੁਛ
ਲੇਖੇ ਵਾਲੀ ਗੱਲ। ਜਬ ਨਾਥ ਨਿਰੰਜਣ ਉਹ ਵੀ ਅਗੋਚਰ ਹੈ, ਨਾਥ ਨਿਰੰਜਣ ਵੀ ਅਗੋਚਰ ਹੈ।
ਅਗੋਚਰ ਅਗਾਧੇ,
ਅਗਾਧੇ ਹੈ ਤੁਸੀਂ, ਉਹ ਮੰਨਦੇ ਨੇ ਨਾਥ ਨਿਰੰਜਣ ਅਗੋਚਰ ਹੈ, ਅਗਾਧੇ ਅਗਾਧ ਹੈ, ਬੁੱਧੀ ਤੋਂ, ਮਨੁੱਖੀ ਬੁੱਧੀ ਤੋਂ ਪਰੇ ਹੀ ਹੈ। ਉਹ ਕੀ ਹੈ? ਜੋ ਵੀ ਕੁਛ ਅਗਾਧੇ ਮੰਨਦੇ ਹੋ ਤੁਸੀਂ ਉਹਨੂੰ। ਜਦ ਉਹ ਕੱਲਾ ਹੀ ਹੈ, ਹੋਰ ਕੋਈ ਹੈ ਨਹੀਂ, ਇਹਦਾ ਮਤਲਬ ਹੋਰ ਕੁਝ ਨਹੀਂ ਹੈ, ਕੱਲਾ ਹੀ ਨਾਥ ਨਿਰੰਜਨ ਅਗੋਚਰ ਹੈ, ਅਗਾਧੇ।
ਤਬ
ਤਬ ਕੌਣ ਛੁਟੇ ਕੌਣ ਬੰਧਨ ਬਾਧੇ। ਉਹ ਤਾਂ ਬੰਧਨ ਕਿਹਨੂੰ ਹੈ, ਛੁਟਕਾਰਾ ਕਿਹਦਾ? ਇਹ ਬੰਧਨ ਔਰ ਛੁਟਕਾਰਾ ਕਦੋਂ ਹੋਇਆ, ਕਿਵੇਂ ਹੋਇਆ, ਇਹਦਾ ਜਵਾਬ ਮੰਗਣਾ। ਰਚਨਾ ਕਿਵੇਂ ਰਚੀ ਗਈ ਹੈ, ਇਹਦਾ ਸਵਾਲ ਦਾ ਜਵਾਬ ਮੰਗਣਾ ਇਹਨਾਂ ਤੇ, ਜਿਹਦਾ ਜਵਾਬ ਇਹਨਾਂ ਨੇ ਕਿਤੇ ਦਿੱਤਾ ਹੀ ਨਹੀਂ ਸਿਮਰਤ ਸ਼ਾਸਤਰ ਵਾਲਿਆਂ ਨੇ। ਰਚਨਾ ਰਚੀ ਗਈ, ਕਿਵੇਂ ਰਚੀ ਗਈ? ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧੀ ਅਨਕ ਉਹ ਤਾਂ ਪਿੱਛੇ ਦੱਸਿਆ ਹੈ।
ਪ੍ਰਕਾਰ।
ਹੁਣ ਪੁੱਛਦੇ ਨੇ ਇਹ ਤੇ ਜਦ ਐ ਸੀ ਤਾਂ ਰਚਨਾ ਕਿਵੇਂ ਰਚੀ ਗਈ, ਹੁਣ ਤੁਸੀਂ ਦੱਸੋ। ਉੱਥੇ ਆਪਾਂ ਦੱਸਿਆ ਨਾਨਕ ਰਚਨਾ ਪ੍ਰਭ ਰਚੀ ਬਹੁ ਵਿਧੀ ਅਨਕ ਪ੍ਰਕਾਰ। ਪਿਛਲੇ ਅਸ਼ਟਪਦੀ ਸੀ ਸ਼ਾਇਦ। ਹਾਂ,
ਆਪਨ ਆਪ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ।
ਆਪਣਾ ਆਪ ਆਪ ਹੀ ਅਚਰਜਾ, ਇਹ ਆਪਣੇ ਆਪ ਚ ਅਚਰਜ ਗੱਲ ਹੈ ਕਿ ਆਪਣਾ ਰੂਪ ਇਹਨੇ ਆਪ ਹੀ ਪੈਦਾ ਕੀਤਾ। ਚਾਹੇ ਇਹਨੇ ਪੈਦਾ ਕਰ ਲਿਆ ਪੂਰਨ ਬ੍ਰਹਮ ਦਾ ਰੂਪ, ਚਾਹੇ ਕਰ ਲਿਆ ਇਹਨੇ ਦਾਲ ਦਾ ਰੂਪ।
ਆਪੇ ਆਪ
ਇਹਨੇ ਆਪਣੇ ਪੈਰ ਜ਼ਿਆਦਾ ਕੁਹਾੜਾ ਮਾਰ ਕੇ ਬਣ ਗਿਆ ਦਾਲ, ਚਾਹੇ ਇਹ ਬਣ ਗਿਆ ਪਰ ਬ੍ਰਹਮ। ਦੋ ਰੂਪ ਹੋ ਗਏ ਹੁਣ ਇੱਥੋਂ ਅਗੋਚਰ ਇੱਥੇ ਆ ਗਏ, ਦੋ ਰੂਪ ਬਣ ਜਾਣੇ ਨਿਰੰਜਨ ਚੋਂ ਆ ਕੇ। ਜੇ ਤਾਂ ਮਨ ਦੇ ਲੈਵਲ ਤੇ ਸੋਚ ਸ਼ੁਰੂ ਹੋ ਗਈ, ਮਨ ਅੱਡ ਹੋ ਕੇ ਸੋਚਣ ਲੱਗ ਗਿਆ, ਫਿਰ ਤਾਂ ਆ ਜਾਊਗਾ ਮਾਇਆ 'ਚ, ਫਿਰ ਤਾਂ ਦੋ ਫਾੜ ਹੋ ਜੂ। ਜੇ ਸਵਾਰਥ ਦੇ ਲੈਵਲ ਤੇ ਸੋਚਣ ਲੱਗ ਗਿਆ, ਹਉਮੈ ਆ ਗਈ। ਆਪਣੀ ਅਕਲ ਨੂੰ ਵੱਡਾ ਮੰਨ ਕੇ ਸੋਚਣ ਲੱਗ ਗਿਆ, ਆਪਣੀਆਂ ਦਲੀਲਾਂ ਦੇ, ਅਸਲ 'ਚ ਆਪਣੀ ਅਕਲ ਨੂੰ ਵੱਡਾ ਮੰਨਣ ਦੀ ਹਉਮੈ ਪੈਂਦੀ ਹੈ ਇਹਨੂੰ ਬਿਮਾਰੀ। ਇਹੀ ਹਉਮੈ ਹੁੰਦੀ ਹੈ। ਜਾਂ ਰਾਇ ਹੁੰਦੀ ਹੈ, ਕੋਈ ਚੀਜ਼ ਪਲੈਨਿੰਗ ਬਣਦੀ ਹੈ, ਉਹ 'ਚ ਡਿਫਰੈਂਟ ਰਾਏ ਪੈਦਾ ਹੋਈ। ਹਾਂਜੀ,
ਆਪਨ ਆਪ ਆਪ ਹੀ ਅਚਰਜਾ, ਨਾਨਕ ਆਪਨ ਰੂਪ ਆਪ ਹੀ ਉਪਰਜਾ।
ਆਪਣੇ ਆਪ ਦੇ ਵਿੱਚ ਇੱਕ ਅਚਰਜ ਗੱਲ ਇਹ ਹੈ ਕਿ ਇਹਨੇ ਆਪਣਾ ਰੂਪ ਆਪੇ ਪੈਦਾ ਕੀਤਾ।
ਆਪ ਹੀ ਉਪਰਜਾ।
ਰੂਪ ਤੇ ਮਨ ਨੂੰ ਕਹਾਂਗੇ।
ਹੈਂ,
ਰੂਪ ਕੀ ਪੈਦਾ ਕੀਤਾ? ਆਪਨ ਰੂਪ ਆਪ ਹੀ ਉੱਪਰ, ਜਿਹੜਾ ਰੂਪ ਉਹ ਉੱਪਰ
ਆਪਨ ਰੂਪ ਆਪ ਹੀ।
ਰੂਪ ਇਹਦਾ ਸ਼ਬਦ ਹੈ, ਦਾ ਰੂਪ ਸ਼ਬਦ ਹੈ, ਔਰ ਰੂਪ ਕੀ ਹੈ?
ਰਿਹਾ।
ਇਹਨੇ ਆਪਣੇ ਅੰਦਰ ਇੱਛਾ, ਇੱਛਾ ਦਾ ਰੂਪ ਹੈ, ਇਹਨੇ ਆਪਣੇ ਅੰਦਰ ਇੱਛਾ ਪੈਦਾ ਕੀਤੀ ਹੈ। ਜੇ ਤਾਂ ਇੱਛਾ ਹੈਗੀ ਇਹਦੀ ਸਵਾਰਥ ਦੀ, ਜੇ ਤਾਂ ਇਹਦੀ ਇੱਛਾ ਆਪਣੀ ਬੁੱਧੀ ਤੇ ਸਾਬਤ ਕਰਨਾ ਚਾਹੁੰਦਾ ਮੇਰੀ ਅਕਲ ਵੱਡੀ ਹੈ, ਇਹ ਇੱਛਾ ਇਹਦੇ ਅੰਦਰ ਸਾਬਤ ਕਰਨਾ ਚਾਹੁੰਦਾ ਮੈਂ ਸਿਆਣਾ, ਇਹ ਸੋਚ ਹੈ ਸਿਆਣਾ ਬਣਨ ਦੀ ਦਲੀਲਾਂ ਦੇ ਰਿਹਾ, ਫਿਰ ਤਾਂ ਹੋ ਗਿਆ, ਫਿਰ ਤਾਂ ਹੋ ਗਿਆ ਬਿਮਾਰ, ਫਿਰ ਤਾਂ ਗ੍ਰਸਤ ਹੋ ਗਿਆ ਇਹ ਬਿਮਾਰੀ ਤੋਂ, ਫਿਰ ਤਾਂ ਬਿਮਾਰ ਹੋ ਗਿਆ ਹੈ, ਹਉਮੈ ਤੋਂ ਗ੍ਰਸਤ ਹੋ ਗਿਆ। ਫਿਰ ਜਿਹਦੀ ਰਾਇ ਨਹੀਂ ਮਿਲਦੀ ਕਿਸੇ ਨਾਲ, ਦਲੀਲਾਂ ਦੇਣ ਲੱਗ ਗਿਆ ਕਿ ਮੈਂ ਹੀ ਠੀਕ ਹਾਂ, ਮੈਂ ਠੀਕ ਹਾਂ, ਫਿਰ ਤਾਂ ਗ੍ਰਸਤ ਹੋ ਗਿਆ। ਫਿਰ ਤਾਂ ਇਹ ਉਹ ਕਹਿੰਦੇ ਵੀ ਹੋ ਗਿਆ ਪਾਗਲ। ਪਾਗਲ ਆਦਮੀ ਕਦੇ ਵੀ ਨਹੀਂ ਮੰਨਦਾ ਹੁੰਦਾ ਵੀ ਮੈਂ ਪਾਗਲ ਹਾਂ। ਪਾਗਲ ਕਹਿੰਦਾ ਦੇਖੋ ਦੂਏ ਆਦਮੀ ਨੂੰ ਜਦ ਕੋਈ ਤੀਜਾ ਆਦਮੀ ਆਉਂਦਾ ਉਹਨੂੰ ਉਹ ਬਿਲਕੁਲ ਸੱਚ ਬਣਾ ਦਿੰਦਾ ਵੀ ਇਹਨਾਂ ਨੂੰ ਸਮਝਾ, ਮੈਨੂੰ ਪਾਗਲ ਮੰਨਦੇ ਨੇ, ਪਾਗਲ ਇਹ ਨੇ। ਨਵਾਂ ਆਦਮੀ ਬਿਲਕੁਲ ਕਹਿੰਦਾ ਵੀ ਇਹ ਬਿਲਕੁਲ ਸਿਆਣੀ ਗੱਲ ਕਰਦਾ ਹੈ, ਤੁਸੀਂ ਯਾਰ ਇਹਨੂੰ ਗਲਤ ਲਿਆਏ ਹਸਪਤਾਲ।
ਸਮਝਿਆ? ਉਹਨੂੰ ਬਿਲਕੁਲ ਸੱਚ ਬਣਾ ਦਿੰਦਾ ਉਹ। ਉਹ ਫਿਰ ਦੱਸਦੇ ਨੇ ਵੀ ਤੂੰ ਛੱਡ ਦੇ, ਅਸੀਂ ਪਹਿਲਾਂ ਵੀ ਇਹਨੂੰ ਇੱਕ ਵਾਰ ਖੋਲ੍ਹ ਚੁੱਕੇ ਹਾਂ। ਇਹ ਕਹੇ ਤੇ ਆ ਕੇ ਘੁਲਾ ਤਾ ਕਿਸੇ ਨੇ, ਸਾਨੂੰ ਪਤਾ ਵੀ ਇੱਕੋ ਹੱਥ ਖੋਲ੍ਹਿਆ ਸੀ। ਪਰ ਜਦ ਹੀ ਇਹਨੇ ਉਹੀ ਹੱਥ ਚਲਾਉਣਾ ਸ਼ੁਰੂ ਕਰਤਾ, ਬੇਲ ਲਾਈ ਹੋਈ ਸੀ, ਦੋਹਾਂ ਹੱਥਾਂ ਨੂੰ ਐਂ ਥੰਮ ਲਿਆ ਨਾ ਬੰਨ੍ਹਿਆ ਤਾਂ ਸਾਨੂੰ ਨੇੜੇ ਨਹੀਂ ਆਉਣ ਦਿੱਤਾ ਇਹਨੇ, ਬੜਾ ਮੁਸ਼ਕਲ ਨਾਲ ਕਾਬੂ ਕੀਤਾ, ਫਿਰ ਤੂੰ ਰਹਿਣ ਦੇ। ਇਹ ਬਹੁਤ ਦਲੀਲਾਂ ਪੂਰੀਆਂ ਜਾਣਦਾ। ਗੁਰਮਤਿ ਦੇ ਮੁਕਾਬਲੇ 'ਚ ਕਿੰਨੀਆਂ ਮੱਤਾਂ ਬਣਾਈਆਂ ਬੈਠੀਆਂ ਨੇ, ਸਾਰੀ ਦੁਨੀਆ ਮਗਰ ਲਾਈ ਫਿਰਦੇ ਨੇ ਲੋਕ ਇਹ। ਤੇ ਬਹੁਤ ਦਲੀਲਾਂ ਜਾਣਦੇ ਨੇ ਇਹ, ਬਹੁਤ ਸਿਆਣਪ ਹੈ ਇਹਨਾਂ ਦੇ ਵਿੱਚ, ਬਹੁਤ ਸਿਆਣਪ। ਪਰ ਕੀ ਹੈ, ਜਮ ਕਾ ਭਉ ਵਿਆਪੈ। ਸਿਆਣਪ ਇਹੋ ਜਿਹੀ ਹੈ ਜਿਹਦੇ ਨਾਲ ਭਰਮ ਦੇ, ਸਿਆਣਪ ਇਹਨਾਂ ਦੀ ਭਰਮ ਪੈਦਾ ਕਰਨ ਵਾਲੀ ਹੈ। ਇਹਨਾਂ ਦੀ ਸਿਆਣਪ ਦੇ ਵਿੱਚੋਂ ਜਮ ਦਾ ਭਉ ਵਿਆਪਦਾ, ਵੱਧਦਾ। ਦੁਨੀਆ ਦੇ ਜਿਹੜੇ ਵੱਡੇ ਕਲਾਕਾਰ ਵਿਦਵਾਨ ਨੇ, ਜਿਨ੍ਹਾਂ ਨੇ ਮੱਤਾਂ ਬਣਾਈਆਂ ਨੇ, ਉਹਨਾਂ ਨੇ ਐਸਾ ਭਰਮ ਜਾਲ ਬੁਣਿਆ, ਉਹ 'ਚੋਂ ਭਇਓ ਪੈਦਾ ਕੀਤੀ ਹੈ, ਨਿਰਭੈ ਨਹੀਂ ਕਿਸੇ ਨੂੰ ਕੀਤਾ। ਬਹੁਤ ਸਿਆਣਪ ਜਮ ਕਾ ਭਉ, ਅਨਕ ਜਤਨ ਕਰ ਤ੍ਰਿਸ਼ਨਾ ਨਹੀਂ। ਕਾਹਦੇ ਵਾਸਤੇ? ਤ੍ਰਿਸ਼ਨਾ ਵਾਸਤੇ ਕੀਤਾ ਸਭ ਕੁਝ, ਤਾਣਾ ਬਾਣਾ ਬੁਣਿਆ। ਤ੍ਰਿਸ਼ਨਾ ਠੀਕ ਨਹੀਂ ਹੋ ਰਹੀ ਉਹਨਾਂ ਮੱਤਾਂ ਨਾਲ, ਤ੍ਰਿਸ਼ਨਾ ਸਗੋਂ ਵਧ ਰਹੀ ਹੈ। ਕਿਤੇ ਥੋੜ੍ਹੇ ਕਲਾਕਾਰ ਨੇ, ਬਰਾਬਰ ਹੀ ਆ, ਕੋਈ ਫਰਕ ਨਹੀਂ ਹੈਗਾ। ਭਲਵਾਨ ਦੋਏ ਬਰਾਬਰ ਦੇ ਹੀ ਨੇ। ਸਾਲ ਪੇ ਹੋਤਨ 5000, ਦੋਹੂੰ ਲੜਤੇ ਨਹੀਂ ਬਾਂਹ ਟਲੀ ਹੈ। ਬਰਾਬਰ ਦੇ ਹੀ ਨੇ। ਹਾਂ, ਜਿੰਨੀਆਂ ਦਲੀਲਾਂ ਸਿੱਧੀਆਂ ਨੇ, ਓਨੀਆਂ ਪੁੱਠੀਆਂ ਨੇ। ਤਾਂ ਹੀ ਤਾਂ ਫੈਸਲਾ ਨਹੀਂ ਹੁੰਦਾ ਸੱਚ ਔਰ ਝੂਠ ਦਾ। ਸੱਚ ਨੂੰ ਜਿੱਤਣਾ ਕੋਈ ਥੋੜ੍ਹੀ ਬੁੱਧੀ ਦੀ ਗੱਲ ਨਹੀਂ ਹੈ। ਸੰਸਾਰੀ ਬੁੱਧੀ ਨਾਲ ਸੱਚ ਨਹੀਂ, ਸੰਸਾਰ ਕੋ ਜਿਹੜੀ ਬੁੱਧੀ ਹੈ ਉਹਨੂੰ ਤਾਂ ਇਹ ਸਮਝੇ ਨਹੀਂ। ਅਸਲ ਸੰਸਾਰੀ ਬੁੱਧੀ ਨੂੰ ਜੇ ਗੁਰਮਤਿ ਦੀ